ਅੱਜ ਕੱਲ੍ਹ ਦੀ ਭੱਜ ਦੌੜ ਦੇ ਵਿੱਚ ਪਹਿਲੀ ਗੱਲ ਤਾਂ ਕਿਸੇ ਕੋਲ ਇੰਨਾ ਟਾਈਮ ਹੈਗਾ ਹੀ ਨਹੀਂ ਕਿ ਅਸੀਂ ਘੁੰਮ ਲਈਏ, ਤੇ ਦੂਜੀ ਗੱਲ ਜੇ ਕਿਸੇ ਕੋਲ ਥੋੜ੍ਹਾ ਬਹੁਤਾ ਟਾਈਮ ਹੁੰਦਾ ਵੀ ਆ ਘੁੰਮਣ ਦਾ, ਤਾਂ ਉਹਦੇ ਦਿਮਾਗ ਦੇ ਵਿੱਚ ਇਹੀ ਗੱਲਾਂ ਆਉਂਦੀਆਂ ਨੇ ਕਿ ਯਾਰ ਘੁੰਮਣ 'ਤੇ ਖਰਚਾ ਕਿੰਨਾ ਕੁ ਆਏਗਾ, ਹੈ ਨਾ। ਮੇਰੇ ਨਾਲ ਵੀ ਬਹੁਤ ਮੇਰੇ ਮਿੱਤਰ ਪਿਆਰੇ ਜਿਹੜੇ ਇੰਸਟਾਗ੍ਰਾਮ 'ਤੇ ਐਡ ਨੇ, ਉਹ ਇੱਕੋ ਸਵਾਲ ਕਰਦੇ ਨੇ ਵਾਰ-ਵਾਰ ਕਿ ਬਾਈ ਤੂੰ ਫਲਾਣੀ ਜਗ੍ਹਾ 'ਤੇ ਗਿਆ ਸੈਂ, ਤੇਰਾ ਘੁੰਮਣ ਦਾ ਕਿੰਨਾ ਖਰਚਾ ਆਇਆ, ਢਮਕਾਣੀ ਜਗ੍ਹਾ 'ਤੇ ਗਿਆ ਹੈ, ਤੇਰਾ ਘੁੰਮਣ ਦਾ ਕਿੰਨਾ ਖਰਚਾ ਆਇਆ। ਸੋ ਮੈਂ ਸੋਚਿਆ ਕਿ ਉਹਦੇ 'ਤੇ ਅੱਜ ਇੱਕ ਵੀਡੀਓ ਬਣਾ ਦਿੱਤੀ ਜਾਵੇ। ਤੇ ਬਾਈ ਜੇ ਘੁੰਮਣ ਦੀ ਗੱਲ ਕਰੀਏ ਤਾਂ ਘੁੰਮਣ 'ਤੇ ਜਿਹੜਾ ਖਰਚਾ ਆਉਂਦਾ ਹੈ ਨਾ, ਉਹ ਆਪਣੇ ਆਪ 'ਤੇ ਡਿਪੈਂਡ ਹੁੰਦਾ ਹੈ ਕਿ ਆਪਾਂ ਕਿੰਨਾ ਕੁ ਖਰਚਾ ਕਰਨਾ ਹੈ, ਹੈ ਨਾ। ਮੰਨ ਲਓ ਮੈਂ ਦੋ ਤਰ੍ਹਾਂ ਦਾ ਘੁੰਮਦਾ, ਇੱਕ ਤਾਂ ਅਸੀਂ ਸਾਈਕਲ 'ਤੇ ਘੁੰਮਦੇ ਹਾਂ। ਸਾਈਕਲ 'ਤੇ ਤਾਂ ਅਸੀਂ ਘਰੋਂ ਹੀ ਸਾਈਕਲ ਲੈ ਕੇ ਤੁਰਨੇ ਹਾਂ ਅਤੇ ਰਾਹ 'ਚੋਂ ਕੋਈ ਟਰਾਂਸਪੋਰਟੇਸ਼ਨ ਚਾਰਜ ਨਹੀਂ ਲੱਗਦਾ ਸਾਡਾ, ਵਿਦ ਸਾਈਕਲ ਹੀ ਚੱਲਦੇ ਹਾਂ। ਅਤੇ ਦੂਜਾ ਅਸੀਂ ਕਰਦੇ ਹਾਂ ਟਰੈਕਿੰਗ। ਅਤੇ ਟਰੈਕਿੰਗ 'ਤੇ ਕੀ ਹੁੰਦਾ ਟਰੈਕਿੰਗ 'ਤੇ ਜਿਵੇਂ ਅਸੀਂ ਹੁਣ ਮੈਂ ਕੁਰੂਕਸ਼ੇਤਰ ਤੋਂ ਹਾਂ, ਮੰਨ ਲਓ ਮੈਂ ਮਨਾਲੀ ਦੇ ਕਿਸੇ ਏਰੀਏ 'ਚੋਂ ਟਰੈਕ ਕਰਨ ਜਾਣਾ। ਇੱਥੋਂ ਮੈਂ ਬੱਸ ਲਈ ਚੰਡੀਗੜ੍ਹ ਦੀ, 70 ਕੁ ਰੁਪਈਏ ਲੱਗਣਗੇ। ਚੰਡੀਗੜ੍ਹ ਤੋਂ ਬੱਸ ਲਈ ਮੈਂ ਮਨਾਲੀ ਦੀ, ਸਾਢੇ ਕੁ 600 ਰੁਪਈਆ ਲੱਗਦਾ ਆਪਣੀ ਗੌਰਮੈਂਟ ਬੱਸ ਦਾ, ਕਿਸੇ ਵੀ ਭਾਵੇਂ ਪੰਜਾਬ ਰੋਡਵੇਜ਼ ਦੀ ਲੈ ਲਓ, ਚਾਹੇ ਹਰਿਆਣਾ ਰੋਡਵੇਜ਼ ਦੀ ਲੈ ਲਓ, ਕੋਈ ਵੀ ਬੱਸ ਲੈ ਲਓ। ਮੇਨ ਜਿਹੜਾ ਘੁੰਮਣ ਦਾ ਖਰਚਾ ਆਉਂਦਾ ਹੈ ਜੀ, ਉਹ ਆਉਂਦਾ ਜਦੋਂ ਆਪਾਂ ਜਾ ਕੇ ਹੋਟਲ ਲੈਂਦੇ ਹਾਂ, 1500 ਰੁਪਈਏ ਦਾ, 2000 ਰੁਪਈਏ ਦਾ, ਅਤੇ ਰੈਸਟੋਰੈਂਟ ਦੇ ਖਾਣਿਆਂ ਦਾ, ਜਿਹੜੀ ਆਪਾਂ ਮਹਿੰਗੀਆਂ ਰੋਟੀਆਂ ਖਾਂਦੇ ਹਾਂ, ਉਹਨਾਂ ਦਾ ਖਰਚਾ ਆਉਂਦਾ। ਸੋ ਅਸੀਂ ਕਿੱਦਾਂ ਘੁੰਮਦੇ ਹਾਂ ਮੈਂ ਤੁਹਾਨੂੰ ਦੱਸਦਾ, ਘੱਟ ਤੋਂ ਘੱਟ ਖਰਚੇ ਦੇ ਵਿੱਚ ਕਿਵੇਂ ਘੁੰਮਿਆ ਜਾਵੇ। ਅਤੇ ਜੇ ਲੰਬਾ ਘੁੰਮਣਾ ਚਾਹੁੰਦੇ ਹੋ, ਤਰੀਕਾ ਦੱਸਦਾ ਮੈਂ ਤੁਹਾਨੂੰ। ਇੱਕ ਟੈਂਟ ਲਵੋ, ਡੀਕੈਥਲੋਨ ਦਾ ਟੈਂਟ ਲਵੋ, 2500 ਰੁਪਈਏ ਦਾ ਆਏਗਾ। ਵੈਸੇ 1500 1200 ਦੇ ਟੈਂਟ ਵਾਧੂ ਮਿਲ ਜਾਂਦੇ ਨੇ, ਪਰ ਉਹ ਟੈਂਟ ਲਵੋ, 2500 ਰੁਪਏ ਦਾ ਟੈਂਟ ਆਵੇਗਾ, ਫੁੱਲੀ ਵਾਟਰਪਰੂਫ ਹੋਏਗਾ ਅਤੇ ਲਾਈਟ ਵੇਟ ਹੋਏਗਾ, ਠੀਕ ਆ ਜੀ। ਅਤੇ ਇੱਕ ਬੁਟੇਨ ਗੈਸ ਦਾ ਸਿਲੰਡਰ ਆਏਗਾ 200 ਰੁਪਏ ਦਾ, ਅਤੇ 500 ਰੁਪਏ ਦਾ ਆਏਗਾ ਚੁੱਲ੍ਹਾ ਵਧੀਆ। 700, 700-800 ਰੁਪਏ 'ਚੋਂ ਇਹ ਤੁਹਾਡਾ ਕਿਚਨ ਦਾ ਸੈਟਅਪ ਹੋ ਜਾਏਗਾ ਸਿਲੰਡਰ ਚੁੱਲ੍ਹੇ ਵਾਲਾ। ਮੈਗੀ ਲਵੋ, ਸੂਪ ਲਵੋ, ਓਟਸ ਲਵੋ, ਇਹ ਨਿੱਕੀਆਂ ਮੋਟੀਆਂ ਚੀਜ਼ਾਂ ਜਿਹੜੀਆਂ ਨਾਲ ਦੇ ਨਾਲ ਪੱਕਣ ਵਾਲੀਆਂ ਹੁੰਦੀਆਂ ਨੇ ਜਿਵੇਂ, ਇਹਨਾਂ ਨੂੰ ਲੈ ਜਾਓ ਨਾਲ। ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਤੁਸੀਂ ਕਿਤੇ ਵੀ ਕੈਂਪਿੰਗ ਕਰ ਲਓ, ਕੋਈ ਜਗ੍ਹਾ ਹੁੰਦੀ ਹੈ ਜਿੱਥੇ ਥੋੜ੍ਹੀ ਬਹੁਤੀ ਰੋਕ ਹੁੰਦੀ ਹੈ, ਨਹੀਂ ਜਿੱਥੇ ਮਰਜ਼ੀ ਕੈਂਪਿੰਗ ਕਰ ਸਕਦੇ ਹੋ। ਫਰੀ 'ਚੋਂ ਕੈਂਪਿੰਗ ਹੋ ਜਾਂਦੀ ਹੈ ਜੀ। 2000 ਰੁਪਈਆ ਬਚ ਗਿਆ ਰਾਤ ਦਾ। ਤੁਸੀਂ ਇੱਕ ਰਾਤ ਗੁਜ਼ਾਰੀ ਟੈਂਟ ਦੇ ਵਿੱਚ, ਰੁਪਈਆ 1500 ਮਿਨੀਮਮ ਵੀ 1500 ਰੁਪਈਆ ਬਚ ਗਿਆ। ਸੋ ਉਹ 1500 ਬਚਿਆ, ਘੱਟੋ ਘੱਟ 300 ਚੋਂ 400 ਦੀ ਤਾਂ ਤੁਸੀਂ ਰੋਟੀ ਖਾਓਗੇ। ਸੋ ਉਹਦਾ ਤੁਸੀਂ ਮੈਗੀ ਬਣਾ ਲਓ, ਓਟਸ ਬਣਾ ਲਓ, ਅੰਡੇ ਬਣਾ ਲਓ, ਉਹਦੀ ਮਨਪਸੰਦ ਚੀਜ਼ ਜੋ ਮਰਜ਼ੀ ਬਣਾ ਲਓ, ਠੀਕ ਆ। 400-500 ਉਹ ਬਚ ਗਿਆ। ਮਤਲਬ ਕਿ ਕੁੱਲ ਮਿਲਾ ਕੇ ਇੱਕ ਰਾਤ ਦਾ ਤੁਸੀਂ 2000 ਰੁਪਈਆ ਬਚਾ ਦਿਓ। ਅਤੇ ਟੈਂਟ ਕਿੰਨੇ ਦਾ ਲਿਆ ਸੀ? 2500 ਦਾ। ਟੈਂਟ ਦਾ ਮੁੱਲ ਤਾਂ ਪਹਿਲੇ ਦਿਨ ਹੀ ਮੁੜ ਗਿਆ।
ਹੈ ਕਿ ਨਹੀਂ? ਸੋ ਐਦਾਂ ਬਚਦਾ ਹੈ, ਜਿਹੜੇ ਟਰੈਵਲਰ ਬੰਦੇ ਹੁੰਦੇ ਨੇ ਉਹ ਆਪਣਾ ਖਰਚਾ ਐਦਾਂ ਬਚਾਉਂਦੇ ਨੇ। ਦੂਜੇ ਬੰਦੇ ਨੂੰ ਇਹ ਲੱਗਦਾ ਕਿ ਯਾਰ ਘੁੰਮਣ ਤੇ ਖਰਚਾ ਬਹੁਤ ਜ਼ਿਆਦਾ ਹੈ। ਘੁੰਮਣ ਦਾ ਖਰਚਾ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਕਿੰਨਾ ਕੁ ਖਰਚਾ ਕਰਨਾ ਹੈ। ਤੁਸੀਂ ਜਿੰਨਾ ਮਰਜ਼ੀ ਖਰਚਾ ਕਰ ਲਓ, ਉਹ ਡਿਪੈਂਡ ਕਰਦਾ ਤੁਹਾਡੇ ਤੇ। ਸੋ ਘਰੋਂ ਨਿਕਲੋ, ਘੁੰਮਣਾ ਸਟਾਰਟ ਕਰੋ, ਤੁਹਾਨੂੰ ਹੌਲੀ ਹੌਲੀ ਆਪੇ ਐਕਸਪੀਰੀਅੰਸ ਹੋ ਜਾਏਗਾ ਕਿ ਕਿੰਨਾ ਕੁ ਖਰਚਾ ਆਉਂਦਾ ਹੈ। ਸਿਰਫ ਦਿਖਦਾ ਹੈ ਕਿ ਬਹੁਤ ਖਰਚਾ ਹੈ, ਕੋਈ ਖਾਸ ਖਰਚਾ ਨਹੀਂ ਹੈਗਾ ਬਾਈ। ਘੁੰਮਣਾ ਸ਼ੁਰੂ ਕਰੋ, ਨਿੱਕੀਆਂ ਨਿੱਕੀਆਂ ਜਗ੍ਹਾ ਤੇ ਜਾਓ, ਉਹਦੇ ਖਰਚੇ ਬਚਾਉਣੇ ਸਿੱਖੋ ਤੇ ਉਹ ਖਰਚਿਆਂ ਦੇ ਵਿੱਚ ਘੁੰਮੋ। ਘੁੰਮਣਾ ਬੜਾ ਜ਼ਰੂਰੀ ਹੈ। ਧੰਨਵਾਦ ਸਾਰਿਆਂ ਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਇਹ ਨਵਾਂ ਚੈਨਲ ਬਣਾਇਆ ਆਪਾਂ ਤੇ ਆਉਣ ਵਾਲੇ ਦਿਨਾਂ 'ਚ ਮੈਂ ਤੁਹਾਨੂੰ ਕੈਂਪਿੰਗ ਤੋਂ ਰਿਲੇਟਡ, ਘੁੰਮਣ ਤੋਂ ਰਿਲੇਟਿੰਗ, ਟਰੈਵਲਰ ਕੀ ਕੀ ਸਮਾਨ ਹੋਣਾ ਚਾਹੀਦਾ, ਸਾਈਕਲਿੰਗ ਵਾਲੇ ਬੰਦਿਆਂ ਕੋਲ ਕੀ ਸਮਾਨ ਹੋਣਾ ਚਾਹੀਦਾ, ਟਰੈਕਿੰਗ ਵਾਲੇ ਬੰਦਿਆਂ ਕੋਲ ਕੀ ਸਮਾਨ ਹੋਣਾ ਚਾਹੀਦਾ ਤੇ ਜਿਹੜਾ ਆਪਣਾ ਇੰਟਰਨਲ ਡਰ ਹੁੰਦਾ ਕਿ ਟਰੈਵਲ ਤੇ ਕੀ ਕੀ ਹੋਏਗਾ, ਉਹ ਸਾਰੀਆਂ ਚੀਜ਼ਾਂ ਬਾਰੇ ਦੱਸਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਹ ਚੈਨਲ ਸਿਰਫ ਟਰੈਵਲਿੰਗ ਦਾ ਚੈਨਲ ਹੈ, ਇਹਦੇ ਤੇ ਕੁਝ ਹੋਰ ਨਹੀਂ ਦਿਖਾਇਆ ਜਾਏਗਾ। ਸਤਿ ਸ੍ਰੀ ਅਕਾਲ, ਧੰਨਵਾਦ, ਲਵ you all.